ਅੱਜ ਇੱਕ ਬਹੁਤ ਹੀ ਗੰਭੀਰ ਵਿਸ਼ੇ ਦੇ ਵਿੱਚ ਜਿਹੜਾ ਕਿ ਸਾਡੇ ਸਮਾਜ ਦੇ ਨਾਲ ਸੰਬੰਧਿਤ ਆ ਇੱਕ ਲੜਕਾ ਸੀ ਜੀ ਗੁਰਫਤੇ ਸਿੰਘ ਖੈਰਾਬਾਦ ਦਾ ਸੀਗਾ ਜੀ ਬਾਲਿਆਂ ਵਾਲੀ ਛੱਤ ਡਿੱਗਣ ਕਰਕੇ ਜਿਹੜੀ ਮਿਤੀ 31 ਤਰੀਕ ਨੂੰ ਜਿਹੜੀ ਜਿਹੜੀ ਮੌਤ ਹੋ ਚੁੱਕੀ ਆ ਔਰ ਅੱਜ ਅਸੀਂ ਭਗਵੰਤ ਮਾਨ ਦੇ ਨੂੰ ਇੱਕ ਮੰਗ ਪੱਤਰ ਭੇਜਿਆ ਵਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਕਿ ਜਿਹੜਾ ਸਾਡਾ ਸਮਾਜ ਆ ਉਹ ਇੰਨੀ ਕੀ ਜ਼ਿਆਦਾ ਮਾੜੀ ਹਾਲਾਤ ਵਿੱਚ ਰਹਿ ਰਿਹਾ ਵਾ ਸਰਕਾਰੀ ਤੁਸੀਂ ਬਿਲਡਿੰਗਾਂ ਦੇ ਵਿੱਚ ਬਹਿ ਕੇ ਏਸ਼ੀਆਂ ਵਾਲੇ ਕਮਰਿਆਂ ਦੇ ਵਿੱਚ ਬੈਠ ਕੇ ਤੁਸੀਂ ਉਹ ਤੇ ਕਰਵਾ ਲੈਂਦੇ ਜੇ ਸਕੀਮਾਂ ਤੇ ਬਣਾ ਲੈਂਦੇ ਜੇ ਪਰ ਸਕੀਮਾਂ ਜਿਹੜੀਆਂ ਵਾ ਉਹ ਸਾਡੇ ਸਮਾਜ ਤੱਕ ਨਹੀਂ ਪਹੁੰਚਦੀਆਂ ਇਸ ਸਾਲ ਕੇਂਦਰ ਸਰਕਾਰ ਵੱਲੋਂ ਜਿਹੜਾ 10 ਲੱਖ ਕਰੋੜ ਦਾ ਜਿਹੜਾ ਬਜਟ ਪੇਸ਼ ਹੋਇਆ ਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹ ਜਿਹੜਾ ਸਾਡੇ ਸਮਾਜ ਤੱਕ ਨਹੀਂ ਪਹੁੰਚ ਰਿਹਾ ਔਰ ਵੇਖਿਆ ਕਿ ਜਾ ਰਿਹਾ ਵਾ ਕਿ ਸਮਾਜ ਜਿਹੜਾ ਵਾ ਬਾਲਿਆਂ ਵਾਲੀਆਂ ਛੱਤਾਂ ਜਿਹੜੀਆਂ ਨੇ ਨਹੀਂ ਬਣਦੀਆਂ ਪਈਆਂ ਉਹ ਵਿਚਾਰੇ ਕਰਪਸ਼ਨ ਦਾ ਸ਼ਿਕਾਰ ਹੋ ਰਹੇ ਆ ਉਸ ਕਰਪਸ਼ਨ ਦਾ ਹੀ ਤਾਜ਼ਾ ਉਦਾਹਰਨ ਸੀਗਾ ਜਿਹੜਾ ਗੁਰਪ੍ਰਧੇਪ ਸਿੰਘ ਨੂੰ ਜਿਹੜੀ ਆਪਣੀ ਜਾਨ ਗਵਾੜੀ ਪਈ ਔਰ ਅਸੀਂ ਸਰਕਾਰ ਕੋਲ ਲਗਾਤਾਰ ਹੀ ਬੇਨਤੀ ਕਰਦੇ ਪਏ ਆ ਕਿ ਅੱਜ 400 ਪਰਿਵਾਰ ਕਰੀਬ ਦੇ ਪਰਿਵਾਰ ਜਿਹੜਾ ਵਾ ਉਹ ਅੱਜ ਇੱਥੇ ਆਇਆ ਵਾ ਡੀਸੀ ਸਾਹਿਬ ਤੇ ਪੇਸ਼ ਹੋਇਆ ਵਾ ਕਿ ਇਹਨਾਂ ਦੀ ਜਿਹੜੀ ਫਾਰਮ ਪ੍ਰਵਾਨ ਦਾ ਇੱਕ ਵਿਸ਼ੇਸ਼ ਕੈਂਪ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜਿਹਦੇ ਮੰਦਿਰ ਆ ਉਹਦੇ ਵਿੱਚ ਲਾਇਆ ਜਾਵੇ ਤਾਂ ਕਿ ਜਿਹੜਾ ਕਰਪਸ਼ਨ ਦਾ ਸ਼ਿਕਾਰ ਜਿਹੜਾ ਸਾਡਾ ਸਮਾਜ ਹੋ ਰਿਹਾ ਵਾ ਉਹ ਫੇਰ ਨਾ ਹੋਵੇ ਠੀਕ ਆ ਜੀ ਦੂਸਰੀ ਜਿਹੜੀ ਗੱਲ ਆ ਕਿ ਪਰਿਵਾਰ ਨੂੰ ਜਿਹੜਾ 20 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਭਗਵੰਤ ਮਾਨ ਸਰਕਾਰ ਜਦੋਂ ਆਈ ਸੀਗੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਗਰੀਬਾਂ ਦੀ ਸਰਕਾਰ ਆ ਔਰ ਜਿਸ ਵੇਲੇ ਵੀ ਕਿਸਾਨਾਂ ਨੂੰ ਜਦੋਂ ਵੀ ਕੋਈ ਮੁਸ਼ਕਲ ਪੈਂਦੀ ਆ ਜਦੋਂ ਕੋਈ ਬਰਸਾਤ ਆ ਜਾਂਦੀ ਸੜਾ ਕਣਕ ਲੰਮੇ ਪੈ ਜਾਂਦੀ ਜਦੋਂ ਮੀਂਹ ਕਣੀ ਆਂਦਾ ਵਾ ਤੇ ਔਰਲੀ ਜਿਹੜਾ ਸਰਕਾਰ ਦੇ ਮੰਤਰੀ ਜਿਹੜੇ ਪੱਜੇ ਜਾਂਦੇ ਆ ਮੌਇਨਾ ਕਰਨ ਜਾਂਦੇ ਆ ਜੀ ਔਰ ਜਿਸ ਵੇਲੇ ਇੱਕ ਵਾਲਮੀਕੀ ਮਜਬੀਸ ਇੱਕ ਸਮਾਜ ਦਾ ਜਿਹੜਾ ਇੱਕ ਬੰਦ ਬੱਚਾ ਜਿਹੜਾ ਵਾ ਗੁਰਪਤ ਸਿੰਘ ਸਿੰਘ ਜਿਹੜਾ 4 ਸਾਲ ਦਾ ਸੀਗਾ ਜਿਸ ਵੇਲੇ ਉਹ ਉਹਦੀ ਮੌਤ ਹੋ ਜਾਂਦੀ ਆ ਉਸ ਵੇਲੇ ਨਾ ਤੇ ਸਰਕਾਰ ਦੇ ਕਿਸੇ ਮੰਤਰੀ ਨੇ ਔਰ ਨਾ ਹੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇਹ ਰਿਸੋਦ ਨਹੀਂ ਲਿੱਤੀ ਔਰ ਅਸੀਂ ਇਸ ਕਰਕੇ ਅਪੀਲ ਕਰਨ ਆਏ ਆ ਕਿ ਜੇਕਰ 15 ਦਿਨਾਂ ਦੇ ਵਿੱਚ ਵਿੱਚ ਮੁੰਡੇ ਨੂੰ ਨਿਆ ਨਾ ਮਿਲਿਆ ਔਰ ਜਿਹੜਾ ਵਿਸ਼ੇਸ਼ ਕੈਂਪ ਜਿਹੜਾ ਵਾ ਬਾਲਿਆਂ ਵਾਲੀ ਛੱਤਾਂ ਦਾ ਨਾਲ ਲਗਾਇਆ ਗਿਆ ਤੇ ਜਿਹੜਾ ਜਥੇਬੰਦੀ ਵੱਲੋਂ ਜਿਹੜਾ ਭੰਡਾਰੀ ਪੁਲ ਜਾਮ ਕੀਤਾ ਜਾਵੇਗਾ ਕਿਉਂਕਿ ਬੇਸਿਕ ਕਾਰਨ ਆ ਪਰਿਵਾਰ ਜਿਹੜੇ ਆ ਬਾਰਡਰ ਬੈਲਟ ਤੇ ਰਹਿ ਰਹੇ ਆ ਬਹੁਤ ਗਰੀਬ ਪਰਿਵਾਰ ਨੇ ਔਰ ਕਈ ਸਾਡੀਆਂ ਮਾਤਾਵਾਂ ਪੈਣਾ ਅਜੇ ਇਆਂ ਨੇ ਜਿਹੜੀਆਂ ਪਿੰਡਾਂ ਦੇ ਵਿੱਚੋਂ ਚਾਰੀਆਂ ਸ਼ਹਿਰ ਦੇ ਵਿੱਚ ਕੰਮ ਕਰਨ ਆਂਦੀਆਂ ਵਾ ਔਰ ਬਾਲਿਆਂ ਵਾਲੀ ਛੱਤਾਂ ਛੱਡੋ ਕਾਨੇ ਵਾਲੀਆਂ ਛੱਤਾਂ ਨੇ ਔਰ ਵਿਚਾਰਿਆਂ ਦੇ ਰਾਤੀ ਸੌਂਦੇ ਨੇ ਅੱਖਾਂ ਵਿੱਚ ਸਿਉਂਗ ਪੈਂਦੀਆਂ ਸ਼ਕਲੀਆਂ ਪੈਂਦੀਆਂ ਅੱਖਾਂ ਦੇ ਵਿੱਚ ਉਹਨਾਂ ਦੇ ਔਰ ਕਿਤੇ ਨਾ ਕਿਤੇ ਇਹੀ ਜਿਹੜਾ ਉਹਨਾਂ ਦਾ ਮੇਨ ਕਾਰਨ ਆ ਜਿਹੜਾ ਕਨਵਰਜਨ ਦਾ ਕਾਰਨ ਬਣਦਾ ਵਾ ਔਰ ਇਹਨਾਂ ਨੂੰ ਇਹਨਾਂ ਦੀ ਗਰੀਬੀ ਦਾ ਇਹਨਾਂ ਦੀ ਮਜਬੂਰੀ ਦਾ ਫਾਇਦਾ ਜਿਹੜਾ ਵਾ ਇਸਾਈ ਪਾਸਟਰ ਜਿਹੜੇ ਆ ਉਹ ਚੁੱਕ ਰਹੇ ਆ ਇਹਨਾਂ ਦੇ ਘਰ ਬਣਵਾ ਕੇ ਦੇ ਰਹੇ ਆ ਔਰ ਮੈਂ ਸਰਕਾਰ ਕੋ ਬੇਨਤੀ ਕਰਦਾ ਵਾ ਜੇਕਰ ਸਰਕਾਰ ਵੱਲੋਂ ਫੰਡ ਰੀਲੀਜ਼ ਕੀਤੇ ਜਾਂਦੇ ਆ ਹਰ ਸਾਲ ਬਜਟ ਦੇ ਵਿੱਚ ਤੇ ਕਿਉਂ ਨਹੀਂ ਇਹਨਾਂ ਦੀ ਸੁਧ ਨਿੱਤੀ ਜਾਂਦੀ ਕਿਉਂ ਇਹਨਾਂ ਦੇ ਨਾਲ ਇਹਨਾਂ ਸ਼ੋਸ਼ਨ ਹੁੰਦਾ ਵਾ ਜਦ ਵਿੱਚਲੇ ਵੀ ਵਿਚਾਰੇ ਜਾਂਦੇ ਆ ਔਰ ਕਈ ਐਸੇ ਲੋਕ ਵੀ ਆ ਜਿਨ੍ਹਾਂ ਦੇ 2-2 ਸਾਲ ਤੋਂ ਜਿਹੜੀ ਫਾਈਲਾਂ ਵੀ ਪਾਸ ਹੋ ਚੁੱਕੀਆਂ ਵਾਂ ਪਰ ਉਹਨਾਂ ਦੇ ਜਿਹੜੇ ਫੰਡ ਵੀ ਰਿਲੀਜ਼ ਨਹੀਂ ਕੀਤੇ ਗਏ ਕਾਰਨ ਆ ਹੋਰ ਆ ਕਿ ਜਿਹੜੀ ਅਫਸਰशाही ਕਰਕੇ ਆ ਕਿਉਂਕਿ ਇਹਨਾਂ ਦਾ ਲੱਖ-ਲੱਖ ਰੁਪਇਆ ਤਨਖਾਹਾਂ ਲੈ ਕੇ ਵੀ ਨਹੀਂ ਢਿੱਡ ਪਰ ਰਿਹਾ ਜਿਹੜੇ ਅਫਸਰ ਬੈਠੇ ਆ ਕਲਰਕ ਬੈਠੇ ਆ ਇਹਨਾਂ ਦਾ ਲੱਖ-ਲੱਖ ਰੁਪਇਆ ਲੈ ਕੇ ਵੀ ਢਿੱਡ ਪਰ ਰਿਹਾ ਔਰ ਇਹਨਾਂ ਦੇ ਹਜ਼ਾਰ-ਹਜ਼ਾਰ 2-2 ਹਜ਼ਾਰ ਤੇ ਵੀ ਉਹਨਾਂ ਦੀ ਅੱਖ ਆ ਅੱਜ ਆਸ਼ਵਾਸਣ ਮਿਲਿਆ ਵਾ ਕਿ 15 ਦਿਨਾਂ ਦਾ ਅਸੀਂ ਟਾਈਮ ਦਿੱਤਾ ਵਾ ਸਰਕਾਰ ਨੂੰ ਸਰਕਾਰ ਨੇ ਨਹੀਂ ਸਾਨੂੰ ਟਾਈਮ ਦਿੱਤਾ ਅੱਜ ਅਸੀਂ ਸੋ ਸਰਕਾਰ ਨੂੰ ਟਾਈਮ ਦਿੱਤਾ ਵਾ ਕਿ 15 ਦਿਨਾਂ ਦੇ ਵਿੱਚ ਵਿੱਚ ਜੇਕਰ ਸਾਡੀਆਂ ਡਿਮਾਂਡਸ ਜਿਹੜੀਆਂ ਪੂਰੀਆਂ ਕਿਉਂਕਿ ਬਿਲਕੁਲ ਜਾਇਜ਼ ਹੈ ਇਹ ਸਾਡਾ ਹੱਕ ਆ ਠੀਕ ਹੈ ਜੀ ਔਰ 15 ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤੇ ਪਰਿਵਾਰ ਸਮੇਤ ਤੁਸੀਂ ਦੇਖ ਸਕਦੇ ਹੋ ਕਰੀਬ 3-400 ਜਿਹੜਾ ਪਰਿਵਾਰ ਅੱਜ ਆਇਆ ਵਾ ਇਹ ਆਪਣੇ ਬੱਚਿਆਂ ਸਮੇਤ ਜਿਹੜਾ ਪੰਡਾਰੀ ਪੋਲ ਤੇ ਬੈਠੇਗਾ ਪਰ ਮਿੱਥੇ ਸਮੇਂ ਲਈ ਬੈਠੇਗਾ ਜਿੰਨਾ ਚੱਕਰ ਪਰਿਵਾਰ ਨੂੰ ਮੁਆਵਜ਼ਾ ਨ ਦਿੱਤਾ ਜ ਗਿਆ ਔਰ ਨਾ ਸਿਰਫ ਕੈਂਪਸ ਹੀ ਲਗਾਣਾ ਬਲਕਿ ਜਲਦੀ ਤੋਂ ਜਲਦੀ ਸਰਵੇ ਕਰਕੇ ਇਹਨਾਂ ਦੇ ਫੰਡ ਵੀ ਰਿਲੀਜ਼ ਕੀਤੇ ਜਾਣ ਤਾਂ ਕਿ ਬਰਸਾਤੀ ਮੌਸਮ ਦੇ ਵਿੱਚ ਆਉਣ ਵਾਲੇ ਚ ਕਿਸੇ ਵੀ ਪਰਿਵਾਰ ਦਾ ਕੋਈ ਜੀ ਜਿਹੜਾ ਵਾ ਉਹ ਕਟਨਾ ਦਾ ਹਾਸਾ ਨਾ ਬਣ ਸਕੇ ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਬਾਲਮੀਕੀ ਜੀ ਹਰ ਹਰ ਬਾਲਮੀਕੀ ਜੀ ਬੋਲੇ ਸੋਨੁਖਾ ਭਗਵਾਨ ਬਾਲਮੀਕੀ ਮਾਰੇ ਦਾ ਸ਼੍ਰੀ ਸ਼੍ਰੀ ਵਾਤਪੁਰੂ ਗਿਆਨनाथ ਮਾਰਕੀ ਜੀ ਸ਼੍ਰੀ ਸ਼੍ਰੀ ਵਾਤਪੁਰੂ ਹਰੀਨਾਥ ਮਹਾਰਾਜ ਮਾਰੀ ਜੀ ਮੇਰਾ ਨਾਮ ਬਾਬਾ ਸਨਿਨਾਥ ਅੱਜ ਅਸੀਂ ਇੱਕ ਰੋਸਮਾਰਜ ਜੋ ਖੈਰਾਬਾਦ ਗੁਰਫਤ ਸਿੰਘ ਜੀ ਆਪਣਾ ਛੱਤ ਡਿੱਗਣ ਕਰਕੇ ਜੋ ਡੈਥ ਹੋ ਚੁੱਕੀ ਹੈ ਬਹੁਤ ਹੀ ਮਾਰੀ ਗੱਲ ਹੈ ਅਸੀਂ ਸਰਕਾਰ ਨੂੰ ਕਹਿੰਦੇ ਮੈਨਾਂ ਨੂੰ ਮਹਾਵਾ ਦਿੱਤਾ ਜਾਵੇ ਇਹਨਾਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਹੋਰ ਵੀ ਜਿੰਨੇ ਵੀ ਇੱਥੇ ਗਰੀਬ ਪਹਿਨ ਪਰਵਾ ਆਏ ਨੇ ਉਹਨਾਂ ਸਾਰਿਆਂ ਨੂੰ ਘਰ ਬਣਾ ਕੇ ਦਿੱਤਾ ਜਾਵੇ ਜੇ ਉਹਨਾਂ ਨੂੰ ਘਰ ਬਣਾ ਕੇ ਨਾ ਦਿੱਤਾ ਗਿਆ 15 ਦਿਨ ਬਾਅਦ ਅਸੀਂ ਪੰਡਾਰੀ ਪੁਲ ਅਨਮਿੱਥੇ ਸਮੇਂ ਵਾਸਤੇ ਜਾਮ ਕਰਾਂਗੇ ਬੋਲੇ ਸੋਨ ਰਹਾ ਭਗਵਾਨ ਬਾਲਮਕੀ ਮਹਾਰਾਜ ਕੀ ਜੈ ਸੋਰਾ ਨਾਲਾ ਪ੍ਰੀ ਸੰਗਤ ਪਿੰਡ ਘਰਾਂਵਾੜ ਹੈ ਭਾਜੀ ਇੱਕਦਮ بارشਾਂ ਦੀ ਥੋੜੀ ਨਿਨੀਗੀ ਤੇ ਇੱਕਦਮ ਛੱਤ ਟੇਪ ਵੀ ਉੱਪਰ ਸਾਰੇ ਜੀ ਅਹੀਂ ਥੱਲੇ ਹੀ ਸਾਰੇ ਮੈਂਬਰ ਅਹੀਂ ਥੱਲੇ ਹੀ ਤੁਹਾਨੂੰ 2 ਢਾਈ ਘੰਟੇ ਬਾਅਦ ਕੱਢਿਆ ਗਿਆ ਸਾਰਿਆਂ ਨੂੰ ਸੱਟਾਂ ਲੱਗੀਆਂ ਤੇ ਗੁਰਪਤੇ ਦੀ ਮਦਦ ਤੋਂ ਵੀ ਮੰਗ ਭਾਜੀ ਆਹੋ ਹੁਣ ਸਾਨੂੰ ਬਣਾ ਕੇ ਦਿੱਤਾ ਜਾਵੇ ਹੁਣ ਕੁਛ ਨਾ ਕੋਈ ਉਹ ਵੇ ਸਾਡਾ ਹਾਲ